ਇਹ ਬਹੁਤ ਜ਼ਿਆਦਾ ਮੰਦਭਾਗੀ, ਹਰ ਇੱਕ ਦੇ ਦਿਲ ਨੂੰ ਵਲੂੰਧਰਨ ਵਾਲੀ ਘਟਨਾ ਹੋਈ। ਬੱਚੇ, ਬੱਚੀਆਂ, ਧੀਆਂ, ਭੈਣਾਂ ਸਾਡੇ ਪੰਜਾਬ ਦੀ ਇੱਕ ਸਾਈਕੀ ਆ, ਪਰ ਸਿੱਖੀ 'ਚ ਵੀ ਆ ਵੀ ਅਸੀਂ ਹਰ ਇੱਕ ਭੈਣ ਨੂੰ ਭੈਣ ਮੰਨਦੇ ਆ, ਧੀ ਮੰਨਦੇ ਆ, ਬੱਚੀ ਮੰਨਦੇ ਆ। ਇਹ ਜਲੰਧਰ ਦੇ ਵਿੱਚ ਜੋ ਵੀ ਬਹੁਤ ਮਾੜੀ ਘਟਨਾ ਹੋਈ, ਜੋ ਇੱਕ ਦਰਿੰਦੇ ਬੰਦੇ ਨੇ ਦਰਿੰਦਗੀ ਕਰਕੇ ਬੱਚੀ ਨੂੰ ਖਤਮ ਕੀਤਾ, ਇਹਦੀ ਜਿੰਨੀ ਨਿਖੇਧੀ ਕੀਤੀ ਜਾਵੇ ਉਨੀ ਘੱਟ ਆ, ਔਰ ਇਹੋ ਜਿਹੇ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਸਿੱਖੀ ਜਿਹੜੀ ਆ ਕਦੀ ਕਿਸੇ ਨੂੰ ਬਚਾਉਂਦੀ ਨਹੀਂ ਆ। ਬਿਲਕਿਸ ਬਾਨੋ ਦੇ ਕਾਤਲ ਛੱਡੇ ਗਏ, ਉਹਨਾਂ ਦਾ ਸਵਾਗਤ ਹੋਇਆ, ਔਰ ਅਸੀਂ ਸਾਰੀ ਸਿੱਖ ਕੌਮ, ਇਹ ਜਿਹੜਾ ਦਰਿੰਦਾ, ਸਾਰੀ ਕੌਮ ਦੀ ਮੰਗ ਆ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ, ਤਾਂ ਕਿ ਅੱਗੇ ਤੋਂ ਇਹੋ ਜਿਹਾ ਜਿਹੜਾ ਜ਼ੁਲਮ ਆ, ਤਸ਼ੱਦਦ ਦਾ ਨਾ ਹੋਵੇ। ਇਹੋ ਜਿਹੇ ਬੰਦਿਆਂ ਨੂੰ ਸਖਤ ਸਜ਼ਾਵਾਂ ਹੋਣਗੀਆਂ ਤੇ ਇਹ ਰੁਕਣਗੇ, ਨਹੀਂ ਤੇ ਆਪਾਂ ਸਭ ਜਾਣਦੇ ਹਾਂ ਵੀ ਸਮਾਜ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੁਣ ਬਹੁਤ ਜ਼ਿਆਦਾ ਵਾਪਰਨ ਲੱਗ ਪਈਆਂ। ਤਾਂ ਇੱਕ ਤੇ ਅਸੀਂ ਸਰਕਾਰ ਦੇ ਕੋਲੋਂ, ਅਦਾਲਤ ਦੇ ਕੋਲੋਂ ਕਹਿੰਦੇ ਵੀ ਇਹਨੂੰ ਫਾਸਟ ਟਰੈਕ ਤੇ ਲਿਆ ਕੇ ਛੇਤੀ ਤੋਂ ਛੇਤੀ ਫਾਂਸੀ ਦਿੱਤੀ ਜਾਵੇ, ਤਾਂ ਕਿ ਸਮਾਜ ਨੂੰ ਸੁਨੇਹਾ ਜਾਵੇ, ਮਿਸਾਲੀ ਸਜ਼ਾ, ਵੀ ਦਰਿੰਦਗੀ ਜਿਹੜੀ ਆ ਉਹ ਪ੍ਰਵਾਨ ਨਹੀਂ ਆ, ਉਹ ਕੋਈ ਵੀ ਕਰਨ ਵਾਲਾ ਹੋਵੇ, ਉਹ ਕਿਸੇ ਨਾਲ ਵੀ ਕਰੇ।
ਮਿਸਾਲੀ ਸਜ਼ਾ,
ਦੂਜੀ ਗੱਲ, ਮੈਨੂੰ ਪਰਿਵਾਰ ਨੇ ਦੱਸਿਆ ਅੰਦਰ, ਉਹ ਤੁਹਾਨੂੰ ਵੀਡੀਓ ਜਾਰੀ ਵੀ ਕਰ ਦਾਂਗੇ ਭਈ ਉਦੋਂ ਜਦੋਂ ਪਤਾ ਲੱਗਾ ਪਰਿਵਾਰ ਨੇ ਤੁਰੰਤ ਭਾਲ ਕੀਤੀ ਆ ਬੱਚੀ ਦੀ, ਔਰ ਪਰਿਵਾਰ ਨੂੰ ਪਤਾ ਹੈ ਵੀ ਉੱਥੇ ਮਿਲਣ ਗਈ ਉਹਦੀ ਸਹੇਲੀ ਸੀ ਉੱਥੇ, ਤੇ ਪੁਲਿਸ ਵਾਲੇ ਵੀ ਚਾਰ ਕੁ ਮੁਲਾਜ਼ਮ ਆਏ ਆ ਤੇ ਉਹ ਅੰਦਰ ਗਏ, ਕਹਿੰਦੇ ਵੀ ਉੱਥੇ ਨਹੀਂ ਹੈਗੀ ਬੱਚੀ, ਅਸੀਂ ਤਲਾਸ਼ੀ ਕਰ ਲਈ ਆ, ਚਾਹ ਪੀ ਕੇ ਆ ਗਏ ਆ। ਉਹ ਜਿਹੜੇ ਸੰਬੰਧਿਤ ਅਧਿਕਾਰੀ ਦੋ ਦੇ ਵਿਸ਼ੇਸ਼ ਨਾਮ ਇੱਥੇ ਲੈ ਗਏ ਦੋ ਜਣਿਆਂ ਦਾ, ਉਹ ਜਿਹੜੇ ਆ ਉਹ ਬਰਖਾਸਤ ਹੋਣੇ ਚਾਹੀਦੇ ਆ। ਸ਼ਾਇਦ ਹੋ ਸਕਦਾ ਵੀ ਉਹ ਥੋੜੀ ਜਿਹੀ ਉਦੋਂ ਸਖਤੀ ਵਰਤ ਲੈਂਦੇ ਤੇ ਬੱਚੀ ਦੀ ਜਾਨ ਬਚ ਜਾਂਦੀ, ਉਹ ਅੱਜ ਸਾਡੇ ਵਿੱਚ ਹੁੰਦੀ। ਇਸ ਮਾਮਲੇ ਦੇ ਵਿੱਚ ਕੋਈ ਢਿਲਾਈ ਕਿਵੇਂ ਵਰਤ ਸਕਦੇ ਹਾਂ ਆਪਾਂ, ਜਦੋਂ ਬੱਚੀ ਦਾ ਹੀ ਮਸਲਾ ਹੈ, ਤੇ ਉਹ ਬਰਖਾਸਤ ਹੋਣੇ ਚਾਹੀਦੇ। ਮੈਂ ਡੀਜੀਪੀ ਪੰਜਾਬ, ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਵੀ ਲਾਅ ਐਂਡ ਆਰਡਰ ਵੇਖਣਾ ਤੁਹਾਡਾ ਫਰਜ਼ ਆ, ਔਰ ਜਿਨ੍ਹਾਂ ਨੇ ਅਣਗਹਿਲੀ ਕੀਤੀ ਆ, ਅਣਗਹਿਲੀ ਆਪਾਂ ਇਹਨੂੰ ਕਵਾਂਗੇ, ਉਹ ਸੰਬੰਧਿਤ ਅਧਿਕਾਰੀ ਜਿਹੜੇ ਉਹ ਬਰਖਾਸਤ ਹੋਣੇ ਚਾਹੀਦੇ ਆ ਔਰ ਸਸਪੈਂਡ ਹੋਣੇ ਚਾਹੀਦੇ ਆ।
ਪਿਛਲੇ ਦਿਨੀ ਜਿਹੜੀ ਜਲੰਧਰ ਵਿਖੇ ਘਟਨਾ ਵਾਪਰੀ ਹੈ, ਤੇਰਾਂ ਸਾਲ ਦੀ ਬੱਚੀ ਦੇ ਨਾਲ ਦਰਿੰਦੇ ਵੱਲੋਂ ਉਹ ਕਮੀਨਗੀ ਹਰਕਤ ਕੀਤੀ ਗਈ, ਜਿਹੜੀ ਕਿ ਦੁਸ਼ਮਣਾਂ ਨੇ ਵੀ ਨਹੀਂ ਅੱਜ ਤੱਕ ਇਸ ਤਰ੍ਹਾਂ ਕੀਤਾ। ਤੇ ਪੰਜਾਬ ਦੀ ਜਿਹੜੀ ਪੁਰਾਤਨਤਾ ਹੈ, ਉਹ ਦੁਸ਼ਮਣ ਦੀ ਬਹੂ ਬੇਟੀ ਲਈ ਵੀ ਧੀਆਂ, ਭੈਣ, ਪਤਨੀ, ਮਾਂ ਦਾ ਅਦਬ ਦੇਣ ਵਾਲੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਵਾਲੀ ਸੀਗੀ। ਔਰ ਇਸ ਘਟਨਾ ਦੀ ਜਿੱਥੇ ਅਸੀਂ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ, ਉੱਥੇ ਅਸੀਂ ਪੰਜਾਬ ਸਰਕਾਰ, ਕੇਂਦਰ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਇਹ ਗੱਲ ਲੋਕ ਸਭਾ, ਵਿਧਾਨ ਸਭਾ 'ਚ ਹੋਵੇ ਔਰ ਤੁਰੰਤ ਇਹਦੇ ਲਈ ਇੱਕ ਕਮਿਸ਼ਨ ਕਾਇਮ ਹੋਣਾ ਚਾਹੀਦਾ। ਇਹਨਾਂ ਬੰਦਿਆਂ ਦੀ, ਇਹਨਾਂ ਦਰਿੰਦਿਆਂ ਲਈ ਕੋਈ ਰਿਮਾਂਡ ਨਹੀਂ, ਕੋਈ ਇਹਨਾਂ ਦੀ ਜ਼ਮਾਨਤ ਨਹੀਂ, ਕੋਈ ਬੇਲ ਨਹੀਂ। ਇੱਥੇ ਸਿਰਫ ਤੇ ਸਿਰਫ ਚੌਵੀ ਘੰਟਿਆਂ ਦੇ ਅੰਦਰ ਲਿਆ ਕੇ ਇਸ ਬੰਦੇ ਨੂੰ ਇੱਥੇ ਫਾਂਸੀ ਦੇਣੀ ਬਣਦੀ ਹੈ ਔਰ ਇਸ ਦੇ ਘਰ ਦੀ ਸਰਕਾਰ ਨੂੰ ਨਿਲਾਮੀ ਕਰਾਉਣੀ ਚਾਹੀਦੀ ਹੈ, ਤਾਂ ਕਿ ਭਵਿੱਖ ਵਿੱਚ ਕੋਈ ਕਿਸੇ ਦੀ ਬੱਚੀ ਵੱਲ ਗੰਦੀ ਅੱਖ ਜਾਂ ਇਦਾਂ ਦੁਸ਼ਕਰਮ ਕਰਕੇ ਉਹਦਾ ਕਤਲ ਕਰਨ ਦਾ ਹੀਆ ਨਾ ਕਰ ਸਕੇ। ਇਹ ਵੀ ਕਵਾਂਗੇ ਸਰਕਾਰਾਂ ਨੂੰ, ਇਹੋ ਜਿਹੀ ਜਿਹੜੀ ਮਾਨਸਿਕਤਾ ਹੈ ਉਹ ਉਹਨਾਂ ਲੱਚਰ ਕਲਾਕਾਰਾਂ ਨੇ ਲਿਆਂਦੀ ਹੈ ਜਿਨ੍ਹਾਂ ਨੇ ਹੀਰ ਰਾਂਝਿਆਂ ਦੇ ਕਿੱਸੇ ਗਾਏ ਸੁਣਾਏ, ਅੱਧ ਨੰਗੀਆਂ ਬੀਬੀਆਂ ਨੂੰ ਨਚਾ ਕੇ ਸੱਭਿਆਚਾਰ ਆਖਿਆ। ਉਸ ਸੱਭਿਆਚਾਰ ਦਾ ਵੀ ਇਹ ਨਤੀਜਾ ਹੈ, ਜਦ ਕਿ ਗੁਰੂ ਸਾਹਿਬ ਨੇ ਸਾਨੂੰ ਵਰਜਿਆ ਹੋਇਆ ਕਿ ਮੇਰੇ ਮੋਹਨ ਸ਼ਰਵਣੀਏ ਨਾ ਸੁਣਾਏ। ਇਹੋ ਜਿਹੇ ਜਿਹੜੇ ਗੰਦ ਘੋਲਣ ਵਾਲੇ ਕਿੱਸੇ ਹੋਣ, ਉਹਨਾਂ ਤੋਂ ਬਚੋ। ਜੇ ਨਰਿੰਦਰ ਪਾਲ ਵਰਗੇ ਕਰਨਲ ਬਣ ਜਾਣ ਔਰ ਉਹ ਚੀ ਪ੍ਰੈਸ ਸੈਕਟਰੀ ਬਣ ਜਾਣ ਰਾਸ਼ਟਰਪਤੀ ਦੇ, ਉਹ ਨਾਵਲ ਲਿਖ ਦੇਣ ਤੇ ਉਹ ਨਾਵਲ ਸਮਾਜ ਨੂੰ ਗੰਦਲਾ ਕਰਨ ਵਾਲਾ ਹੋਵੇ ਤੇ ਸਮਾਜ ਉਹਦੇ ਤੇ ਵੀ ਮੁਕੱਦਮਾ ਦਰਜ ਕਰਾ ਦਿੰਦਾ ਆ, ਭਾਵੇਂ ਕਿ ਰਾਸ਼ਟਰਪਤੀ ਦੇ ਕੋਲ ਬਹਿ ਕੇ ਡਿਊਟੀ ਕਰਨ ਵਾਲਾ ਵੀ ਕਿਉਂ ਨਾ ਹੋਵੇ। ਇਹਨਾਂ ਵਾਸਤੇ ਅੱਜ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਸਰਕਾਰ ਨੂੰ ਦੇਣੀ ਬਣਦੀ ਹੈ। ਤੇ ਅੱਜ ਸਾਨੂੰ ਪੁੱਛਦੇ ਵੀ ਤੁਸੀਂ ਕੀ ਚਾਹੁੰਦੇ ਹੋ? ਅਸੀਂ ਉਹੀ ਚਾਹੁੰਦੇ ਹਾਂ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦਾ ਫੈਸਲਾ ਸੀਗਾ ਕਿ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੇ ਕਾਤਲ ਸਾਨੂੰ ਦਿੱਤੇ ਜਾਣ। ਸਜ਼ਾ ਹੁਣ ਸਰਕਾਰ ਨਹੀਂ, ਸਜ਼ਾ ਅਸੀਂ ਦੇਵਾਂਗੇ। ਜਾਂ ਤਾਂ ਸਜ਼ਾ ਚੌਵੀ ਘੰਟਿਆਂ 'ਚ ਸਰਕਾਰ ਫਾਂਸੀ ਦੇਵੇ। ਜੇ ਸਿੱਖ ਮੁੰਡੇ ਮਾਰਨ ਲਈ ਤੁਹਾਨੂੰ ਜੱਜਮੈਂਟਾਂ ਦੀ ਪੁਲਿਸ ਨੂੰ ਲੋੜ ਨਹੀਂ ਪਈ, ਭਾਈ ਜਸਵੰਤ ਸਿੰਘ ਖਾਲੜੇ ਦੀ ਜੱਜਮੈਂਟ ਨਾਲ ਮਾਰਿਆ ਗੋਲੀ ਤੁਸੀਂ, ਭਾਈ ਕੌਂਕੇ ਨੂੰ ਤੁਸੀਂ ਗੋਲੀ ਜੱਜਮੈਂਟ ਨਾਲ ਮਾਰਿਆ। ਜਦੋਂ ਉਹ ਮਾਰਨੇ ਸੀ ਉਹ ਬਲਾਤਕਾਰੀ ਨਹੀਂ ਸਨ, ਉਹ ਗੁਰੂ ਕੇ ਸਿੱਖ ਸਨ ਤੇ ਬਿਨਾਂ ਜੱਜਮੈਂਟਾਂ ਤੋਂ ਤੁਸੀਂ ਮੁਕਾਬਲੇ ਬਣਾ ਕੇ ਗੋਲੀਆਂ ਮਾਰਤੀਆਂ। ਇੱਥੇ ਪੁਲਿਸ ਵਾਲਿਆਂ ਦੀ ਗੋਲੀ ਕਿਉਂ ਨਹੀਂ ਚੱਲਣੀ? ਚੱਲਣੀ ਬਣਦੀ ਸੀਗੀ। ਦੂਸਰਾ, ਇਹ ਦਰਿੰਦਾ ਆ ਮਹੱਲੇ ਵਾਲਿਆਂ ਨੂੰ ਸੌਂਪ ਦੇਣਾ ਚਾਹੀਦਾ ਸੀ, ਇਹਦੇ ਤੇ ਰੀਝ ਲਾਓ ਇੱਕ ਵਾਰੀ ਤਾਂ ਕਿ ਭਵਿੱਖ ਵਿੱਚ ਕੋਈ ਇੰਜ ਨਾ ਕਰੇ, ਔਰ ਉਹਦੇ ਟੁਕੜੇ ਟੁਕੜੇ ਕਰਕੇ ਕੁੱਤਿਆਂ ਨੂੰ ਪਾ ਕੇ ਜਨਤਕ ਕੀਤੇ ਜਾਂਦੇ ਵੀ ਕਿਸੇ ਬੱਚੀ ਨਾਲ ਇੰਜ ਕਰਨ ਵਾਲੇ ਨਾਲ ਭਵਿੱਖ ਵਿੱਚ ਇੰਜ ਹੋਊ। ਇਹ ਅਸੀਂ ਅੱਜ ਗੱਲ ਕਰ ਰਹੇ ਹਾਂ। ਤੇ ਇਹ ਵੀ ਕਵਾਂਗੇ ਵੀ ਜੇ ਕਿਤੇ ਪ੍ਰਸ਼ਾਸਨ ਨੇ, ਸਰਕਾਰ ਨੇ ਮਾੜੀ ਮੋਟੀ ਜਿਹੀ ਵੀ ਢਿੱਲ ਵਰਤੀ ਤੇ ਪੰਥ ਉਡੀਕੇਗਾ ਜ਼ਰੂਰ ਵੀ ਕਿਸ ਦਿਨ ਉਹਨੇ ਪੁਲਿਸ ਦੀ ਹਿਰਾਸਤ ਚੋਂ ਬਾਹਰ ਆਉਣਾ ਤੇ ਫਿਰ ਕੀ ਹੋਊ, ਉਹ ਅਗਲੇ ਦਿਨ ਦੀਆਂ ਖਬਰਾਂ ਦੱਸਣਗੀਆਂ ਵੀ ਉੱਥੇ ਕੀ ਵਾਪਰਿਆ ਤੇ ਕੀ ਹੋਇਆ। ਇਹ ਧਿਆਨ ਰੱਖ ਲਿਓ। ਅਸੀਂ ਇਸ ਗੱਲ ਦੀ ਜਿੱਥੇ ਨਿੰਦਾ ਕਰਦੇ ਹਾਂ, ਉੱਥੇ ਅਕਲ ਤੋਂ ਕੰਮ ਲੈ ਲੈਣ ਸਾਡੀਆਂ ਸਰਕਾਰਾਂ, ਕੇਂਦਰ ਸਰਕਾਰ, ਪੰਜਾਬ ਸਰਕਾਰ, ਲਾਅ ਐਂਡ ਆਰਡਰ, ਮਨੁੱਖੀ ਅਧਿਕਾਰ।
ਉਹ ਮਾਂ ਜਿਹੜੀ ਕੰਧਾਂ ਨਾਲ ਸਿਰ ਰੱਖ ਰੱਖ ਕੇ ਰੋ ਰਹੀ ਹੈ, ਮਤਲਬ ਉਸ ਮਾਂ ਦੀ ਤੁਸੀਂ ਇੱਕ ਸਿਰਫ ਫੀਲਿੰਗ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਜਿਹੜੀ ਸਵੇਰੇ ਹਰ ਰੋਜ਼ ਆਪਣੀ ਬੇਟੀ ਨੂੰ ਤਿਆਰ ਕਰਕੇ ਸਕੂਲ ਭੇਜਦੀ ਸੀ ਤੇ ਉਸੇ ਬੇਟੀ ਦੀ ਲਾਸ਼ ਨੂੰ ਉਹ ਮਹਿੰਦੀ ਲਗਾ ਕੇ ਵਿਦਾ ਕੀਤਾ ਉਹਨੂੰ। ਇਸ ਤੋਂ ਜ਼ਿਆਦਾ ਦੁੱਖ ਕੋਈ ਨਹੀਂ ਹੋ ਸਕਦਾ। ਮੈਂ ਵੀ ਇੱਕ ਮਾਂ ਆ ਔਰ ਮੈਂ ਇਸ ਫੀਲਿੰਗ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੀ ਹਾਂ। ਅਸੀਂ ਅਸੀਂ ਅੱਜ ਇੱਥੇ ਆਏ ਸੀਗੇ, ਸਾਡੇ ਚੇਅਰਮੈਨ ਸਾਹਿਬ ਚਾਈਲਡ ਕਮਿਸ਼ਨ ਤੋਂ ਸਾਡੇ ਨਾਲ ਨੇ। ਅਸੀਂ ਫੈਮਿਲੀ ਤੋਂ ਆ ਕੇ ਸਾਰੇ ਫੈਕਟ ਵੀ ਪਤਾ ਕੀਤੇ ਨੇ ਵੀ ਹੋਇਆ ਕੀ, ਪੂਰਾ ਇਨਸੀਡੈਂਟ ਕਿਵੇਂ ਹੋਇਆ। ਉਹਨਾਂ ਦੇ ਫੈਕਟ ਅਸੀਂ ਲੈ ਲਏ ਨੇ ਸਾਰੇ। ਇਸ ਤੋਂ ਬਾਅਦ ਅਸੀਂ ਚੱਲੇ ਹਾਂ ਕਮਿਸ਼ਨਰ ਸਾਹਿਬ ਨੂੰ ਮਿਲਣ ਦੇ ਲਈ ਔਰ ਜੋ ਧਾਰਾ ਬਣਦੀ ਹੈ ਔਰ ਜਿਹਦਾ ਵੀ ਕਸੂਰ ਹੈ ਇਹਦੇ ਅੰਦਰ, ਉਸ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
लेकिन मैम, जो सवाल खड़ा हो रहा है, पुलिस को लेकर खड़ा हो रहा है कि जो मंगत राम ए एस आई थे, वो आधा घंटा बैठ कर गए अंदर, तो उसके बाद भी उन्होंने कोई कार्रवाई नहीं की, हालांकि सस्पेंड किया गया विभाग के द्वारा, लेकिन परिवार कह रहा है कि उन पर
चार मरले के चार मरले के घर में वो पूरा कर रहे हैं।
हाँ, मैं मैं बताती हूँ, ये मैं बिल्कुल मानती हूँ कि चार मरले की कोठी में कैसे हो सकता है कि नहीं पता चला।
भी एक्शन होना चाहिए।
ये सारे फैक्ट इकट्ठा किए हैं और इसी के लिए हम लोग आए हैं यहाँ पे और कमिश्नर साहब से मिलेंगे इसी बात के लिए कि जो भी धारा बनती है, जैसे जैसे इंसिडेंट हुआ, जैसे आप बता रहे हैं कि अंदर थे, उनको नहीं पता चला, आधा घंटे बैठे रहे, ये सारे सवाल हम भी उधर ही उनको करेंगे और उसका पूरा हल जो है वो निकालेंगे।
ਅੱਛਾ, ਪਰਿਵਾਰ ਕਹਿ ਰਿਹਾ ਸੀਗਾ ਕਿ ਚਾਰ ਦਿਨ ਹੋ ਗਏ ਪੁਲਿਸ ਕਮਿਸ਼ਨਰ ਵੀ ਲੇਟ ਆਏ, ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਉਹਨਾਂ ਪੁਲਿਸ ਅਫਸਰਾਂ ਅਫਸਰਾਂ ਦੇ ਉੱਪਰ ਜਿਨ੍ਹਾਂ ਨੇ ਕੁਤਾਹੀ ਵਰਤੀ?
ਨਹੀਂ, ਮੈਂ ਦੱਸ, ਦੇਖੋ, ਐਸੇ ਗੱਲ ਨਹੀਂ ਹੈ ਕਿ ਚਾਰ ਦਿਨ ਤੋਂ ਵੀ ਇੱਕ ਉਸੇ ਟਾਈਮ ਤੇ ਐਕਸ਼ਨ ਨਹੀਂ ਹੋ ਜਾਂਦਾ ਹੁੰਦਾ, ਲੇਕਿਨ
ਨਹੀਂ, ਬਟ ਇੰਨਾ ਹੀਨੀਅਸ ਕ੍ਰਾਈਮ ਹੋਵੇ, then ਉਸ ਤੋਂ ਲੈਦਾ ਵੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਣਾ ਸਟਿਲ।
ਕਾਰਵਾਈ ਹਲੇ ਵੀ ਹੋਈ ਹੈ। ਜਿੰਨਾ ਵੀ ਜਿਹੜੇ ਫੋਰੈਂਸਿਕ ਵਾਲੇ ਸੀ, ਉਹਨਾਂ ਦਾ ਵੀ ਹੋ ਗਿਆ, ਪੋਸਟਮਾਰਟਮ ਹੋ ਕੇ ਅੱਗੇ ਵੀ ਵਿਸਰਾ ਦਾ ਹੋ ਗਿਆ, ਉਹ ਵੀ ਹੋ ਗਿਆ ਸਾਰਾ, ਜਿਹਨੂੰ ਸਸਪੈਂਡ ਕਰਨਾ ਸੀ ਉਹ ਵੀ ਹੋ ਗਿਆ। ਲੇਕਿਨ ਜਨਤਾ ਦਾ ਸਵਾਲ ਔਰ ਸਾਡਾ ਸਵਾਲ ਵੀ ਇੱਕੋ ਹੀ ਹੈ ਕਿ ਇਸ suspension is the only answer ਕਿ ਇਸ ਤੋਂ ਅੱਗੇ ਜਾਣਾ ਹੈ? ਔਰ ਇਹ ਜਿਹੜਾ ਅਸੀਂ ਜਾ ਕੇ ਖੁਦ ਵੀ ਸਵਾਲ ਉਹਨਾਂ ਨੂੰ ਕਰਾਂਗੇ ਕਿ suspension is not the answer.
Sir, ma'am, अभी आप आज मिले हो पारिवारिक सदस्य से, क्या मांग उन्होंने रखी है और महिला कमीशन इस पर क्या एक्शन ले?
उन्होंने जो मांग रखी है, उन्होंने यही रखा कि इसको जल्दी से जल्दी जो है ये निपटाना चाहिए, फास्ट ट्रैक पे इसको डालना चाहिए। और उन्होंने ये भी मांग रखी है कि हमारे साथ हमारा साथ तब तक दें जब तक ये खत्म नहीं हो जाता केस, कोई हमारा हाथ बीच में ना छोड़ दे। उसके लिए हम दोनों कमीशन ये प्रॉमिस करते हैं कि जब तक इसको आखिरी पड़ाव तक नहीं ले जाएंगे, हम इसमें अड़े रहेंगे।
लेकिन चार्जशीट बनने के बाद ही फास्ट ट्रैक पे जाएगा ये तो केस, अभी तो चार्जशीट ही नहीं तैयार हुई।
बनेगा। चार दिन में सिर्फ जो जो रिपोर्ट्स आनी है, पोस्टमार्टम रिपोर्ट आनी है, बाकी रिपोर्ट्स आनी है, वो आ जाने दीजिए, उसके बाद होगा कमीशन। ये दोनों कमीशन किसके लिए बने हैं? Protection of our.
A A S I Mangal Singh पर कार्रवाई को लेकर काफी सारे सवाल खड़े हो रहे हैं, क्या लगता है उस पर कार्रवाई होगी?
हाँ जी, बिल्कुल होगी। ये हम आपको यहाँ खड़े होकर आज बोल रहे हैं कि ये कार्रवाई पूरी होगी, जो होनी चाहिए वो कार्रवाई पूरी होगी।
ਮੈਮ, ਇਹ ਇਹ
ਦੇਖੋ, ਐਦਾਂ ਆ ਕਿ ਸਮਾਜ ਦਾ ਸਤਰ ਜਿਹੜਾ ਇੰਨਾ ਗਿਰਦਾ ਜਾ ਰਿਹਾ ਆ। ਅਸੀਂ ਕਹਿੰਦੇ ਆ ਬੇਟੀ ਪੜਾਓ, ਬੇਟੀ ਬਚਾਓ, ਰਾਈਟ? ਅਸੀਂ ਬੇਟੀ ਪੜ੍ਹਾਉਣ ਦੇ ਲਈ, ਉਹਨਾਂ ਦੇ ਰਸਤੇ ਲਈ, ਉਹਨਾਂ ਨੂੰ ਉੱਚਾ ਚੱਕਣ ਲਈ ਸਾਰਾ ਪ੍ਰਬੰਧ ਹੋ ਚੁੱਕਿਆ ਹੈ। ਐਜੂਕੇਸ਼ਨ ਲੈ ਲਓ, ਬਾਕੀ ਸਟਰੀਮ ਲੈ ਲਓ, ਮਗਰ ਉਹਦਾ ਕੀ ਕਰੀਏ ਜਿਹੜੇ ਸਮਾਜ ਦੇ ਅੰਦਰ, ਘਰਾਂ ਦੇ ਅੰਦਰ ਸ਼ੈਤਾਨ ਬਣੇ ਬੈਠੇ ਨੇ।